ਨਹੀਂ, ਮੀਂਹ ਆਇਆ ਪਰਸੋਂ ਰਾਤ ਨੂੰ ਜੀ। ਬਹੁਤ ਵੱਡੀ ਸਮੱਸਿਆ, ਪਾਣੀ ਭਰ ਕੇ ਤੜਕੇ ਆ ਕੇ ਹੁਣ ਸਾਰ ਨੱਕਾ ਖੋਲ੍ਹਿਆ, ਪਾਣੀ ਕੱਢਿਆ ਜੀ।
ਅੱਜ ਸੋਹੀ ਸਾਹਿਬ ਆਏ ਨੇ, ਆਪ ਚੈੱਕ ਕਰਕੇ ਗਏ ਨੇ, ਬਾਬਾ ਭਾਈ ਮੂਲ ਚੰਦ ਦੀ ਸਮਾਧ ਤੇ ਗਏ ਨੇ, ਸਾਰਾ ਚੈੱਕ ਕੀਤਾ ਹੈ ਉਹਨਾਂ ਨੇ।
ਵੀ ਕਿਹੜੀ ਨੀਵੀਂ ਹੋ ਗਈ, ਕਿਹੜੀ ਉੱਚੀ ਹੋ ਗਈ, ਕਿੰਨੀ ਸੜਕ ਉੱਚੀ ਆ, ਕਿੰਨੀਆਂ ਵੀਹੀਆਂ ਨੀਵੀਆਂ ਨੇ।
ਲਿਆਵਾਂਗੇ, ਜਿਹੜੀ ਬਹੁਤੀ ਉੱਚੀ ਹੈ ਉਹਨੂੰ ਨੀਵੀਂ ਕਰਕੇ, ਜਿਹੜੇ ਨੀਵੀਆਂ ਨੇ ਉਹਨੂੰ ਫੁੱਟ ਫੁੱਟ ਉੱਚਾ ਚੱਕ ਕੇ, ਤਾਂ ਕਿ ਜਿਹੜੇ ਗਰੀਬ ਬੰਦੇ ਨੇ ਵਿਚਾਰੇ, ਜਿਨ੍ਹਾਂ ਦੇ ਘਰ 'ਚ ਪਾਣੀ ਵੜ ਗਿਆ, ਉਹਨਾਂ ਦਾ ਹੱਲ ਹੋ ਸਕੇ।
ਸੋਹੀ ਸਾਹਿਬ, ਅੱਜ ਪਹੁੰਚੇ ਹੋ ਛਾਜਲੀ ਦੇ ਵਿੱਚ, ਜਿਵੇਂ ਕਿ ਗਲੀਆਂ ਦਾ ਜਾਇਜ਼ਾ ਲਿਆ, ਜਿਵੇਂ ਕਿ ਉੱਚੀਆਂ ਨੀਵੀਆਂ ਗਲੀਆਂ, ਕਾਫੀ ਗਰੀਬਾਂ ਦੇ ਘਰ ਇੱਥੇ ਮਤਲਬ ਡੂੰਘੇ ਹੋ ਗਏ ਸੀ, ਪਾਣੀ ਖੜ ਜਾਂਦਾ ਸੀ ਕਾਫੀ ਜ਼ਿਆਦਾ, ਕੀ ਕਹੋਗੇ ਜੀ?
ਅੱਜ ਛਾਜਲੀ ਪਿੰਡ ਆਏ ਤੇ ਇੱਥੇ ਬਾਬਾ ਭਾਈ ਮੂਲ ਚੰਦ ਦੀ ਸਮਾਧ ਕੋਲ ਜਦੋਂ ਆ ਕੇ ਦੇਖਿਆ ਨਾ, ਕੁਝ ਗਲੀਆਂ ਉੱਚੀਆਂ ਨੀਵੀਆਂ ਨੇ, ਜਿਵੇਂ ਨਾਲੇ ਪਾਣੀ ਦੇ ਭਰੇ ਪਏ ਨੇਗੇ। ਇਹ ਮੰਤਰੀ ਸਾਹਿਬ ਧਿਆਨ 'ਚ ਲਿਆਵਾਂਗੇ, ਜਿਹੜੀ ਬਹੁਤੀ ਉੱਚੀ ਹੈ ਉਹਨੂੰ ਨੀਵੀਂ ਕਰਕੇ, ਜਿਹੜੇ ਨੀਵੀਆਂ ਨੇ ਉਹਨੂੰ ਫੁੱਟ ਫੁੱਟ ਉੱਚਾ ਚੱਕ ਕੇ, ਤਾਂ ਕਿ ਜਿਹੜੇ ਗਰੀਬ ਬੰਦੇ ਨੇ ਵਿਚਾਰੇ, ਜਿਨ੍ਹਾਂ ਦੇ ਘਰ 'ਚ ਪਾਣੀ ਵੜ ਗਿਆ, ਉਹਨਾਂ ਦਾ ਹੱਲ ਹੋ ਸਕੇ। ਕਿਉਂਕਿ ਘਰ ਤਾਂ ਇੱਕ ਵਾਰੀ ਪਾਉਣਾ ਬਹੁਤ ਔਖਾ, ਇੱਕ ਵਾਰੀ ਜ਼ਿੰਦਗੀ 'ਚ ਮਸਾਂ ਪੈਂਦਾ, ਦੁਬਾਰਾ ਦੁਬਾਰਾ ਘਰ ਕਿੱਥੇ ਪੈਂਦੇ ਨੇਗੇ। ਕੁਛ ਇੱਥੇ ਗਰੀਬ ਬੰਦੇ ਮਿਲੇ ਨੇ, ਵਿਚਾਰੀ ਮਾਈ ਮਿਲੀ ਹੈ ਇੱਕ ਜਿਹੜੀ ਜਮੀ ਗਰੀਬ ਹੈਗੀ, ਅਤੀ ਗਰੀਬ ਹੈਗੀ, ਛੋਟਾ ਜਿਹਾ ਘਰ ਆ ਉਹਦਾ, ਉਹਨੇ ਬੇਨਤੀ ਕੀਤੀ ਹੈ, ਉਹ ਮੰਤਰੀ ਸਾਹਿਬ ਧਿਆਨ 'ਚ ਲੈ ਕੇ ਹੱਲ ਕਰਾਵਾਂਗੇ ਬਹੁਤ ਜਲਦੀ ਜੀ।
ਠੀਕ ਹੈ ਜੀ, ਇਹ ਕਿੰਨੇ ਕੁ ਟਾਈਮ ਸਮੇਂ 'ਚ ਮਸਲਾ ਹੱਲ ਹੋ ਜਾਊਗਾ ਜੀ ਇਹ?
ਇਹ ਬਹੁਤ ਜਲਦੀ ਕਰਾਵਾਂਗੇ, ਜਿੰਨਾ ਜਲਦੀ ਹੋ ਸਕਿਆ ਜੀ, ਉਨੀ ਜਲਦੀ ਕਰਾਵਾਂਗੇ।
ਠੀਕ ਹੈ ਜੀ। ਬਾਬਾ ਜੀ, ਕੀ ਕਹੋਗੇ, ਜਿਵੇਂ ਕਿ ਆਪਣੇ ਪੀਏ ਸਾਹਿਬ ਪਹੁੰਚੇ ਸੀਗੇ ਮੌਕੇ ਤੇ, ਤਪਿੰਦਰ ਸੋਹੀ ਜੀ ਆਏ ਨੇ, ਮੌਕਾ ਦਿਖਾਇਆ ਉਹਨਾਂ ਨੂੰ, ਕੀ ਕਹੋਗੇ, ਜਿਹੜਾ ਗਰੀਬਾਂ ਦਾ ਮਸਲਾ ਹੱਲ ਹੋਊਗਾ ਇਹ?
ਬਿਲਕੁਲ ਹਰਿੰਦਰ ਜੀ, ਕੱਲ ਮੰਤਰੀ ਸਾਹਿਬ ਲਹਿਰਾ ਗਾਗਾ ਤੋਂ ਆਉਂਦੇ ਹੋਏ 2-4 ਮਿੰਟ ਵਾਸਤੇ ਆਪਣੇ ਪਿੰਡ ਰੁਕੇ ਤੇ।
ਹਾਂਜੀ।
ਉਸ ਸਮੇਂ ਕੁਛ ਇਹ ਗਲੀ ਦੇ ਪਤਵੰਤੇ ਸੱਜਣ, ਕੁਛ ਬਜ਼ੁਰਗ ਵਿਚਾਰੇ ਗਰੀਬ ਲੋਕ ਇਕੱਠੇ ਹੋ ਕੇ ਮੰਤਰੀ ਸਾਹਿਬ ਦੇ ਪੇਸ਼ ਹੋਏ ਤੇ ਵੀ ਸਾਡੀਆਂ ਗਲੀਆਂ ਦਾ ਬਹੁਤ ਬੁਰਾ ਹਾਲ ਹੈ। ਮੰਤਰੀ ਸਾਹਿਬ ਨੇ ਸਪੈਸ਼ਲ ਡਿਊਟੀ ਲਾਈ ਸੋਹੀ ਸਾਹਿਬ ਦੀ ਵੀ ਕੱਲ ਨੂੰ ਆ ਕੇ ਚੈੱਕ ਕਰੋ, ਜਿੱਥੇ ਕਿਤੇ ਕੋਈ ਕਰਨ ਵਾਲਾ ਹੈ ਉਹ ਦੱਸੋ। ਅੱਜ ਸੋਹੀ ਸਾਹਿਬ ਆਏ ਨੇ, ਆਪ ਚੈੱਕ ਕਰਕੇ ਗਏ ਨੇ, ਬਾਬਾ ਭਾਈ ਮੂਲ ਚੰਦ ਦੀ ਸਮਾਧ ਤੇ ਗਏ ਨੇ, ਸਾਰਾ ਚੈੱਕ ਕੀਤਾ ਹੈ, ਉਹਨਾਂ ਨੇ ਭਰੋਸਾ ਦਿੱਤਾ ਹੈ ਵੀ ਇੱਕ ਦੋ ਦਿਨਾਂ ਦੇ ਅੰਦਰ ਹੀ ਅਸੀਂ ਅਫਸਰਾਂ ਨਾਲ ਗੱਲ ਕਰਕੇ ਇਹਨਾਂ ਦਾ ਹੱਲ ਕਰਾਂਗੇ।
ਹਾਂਜੀ ਹਰਵਿੰਦਰ ਜੀ, ਹੋਊਗਾ ਜੀ ਮਸਲਾ ਹੱਲ?
ਹਾਂ ਜੀ ਹਾਂ, ਛੇਤੀ ਹੋਊਗਾ ਹੱਲ। ਹੁਣ ਸੋਹੀ ਸਾਹਿਬ ਆਏ ਸੀਗੇ, ਉਹਨਾਂ ਨੂੰ ਸਾਰੇ ਦਿਖਾਤੀਆਂ ਗਲੀਆਂ ਵੀ ਕਿਹੜੀ ਨੀਵੀਂ ਹੋ ਗਈ, ਕਿਹੜੀ ਉੱਚੀ ਹੋ ਗਈ, ਕਿੰਨੀ ਸੜਕ ਉੱਚੀ ਆ, ਕਿੰਨੀਆਂ ਵੀਹੀਆਂ ਨੀਵੀਆਂ ਨੇ, ਕਿੰਨੇ ਘਰ ਦੁਖੀ ਨੇ, ਕਿੰਨੇ ਐਸਸੀ ਪਰਿਵਾਰ ਦੁਖੀ ਨੇ। ਉਹਦੇ ਵਾਸਤੇ ਉਹਨੂੰ ਬੇਨਤੀ ਕਰੀ, ਉਹ ਕਹਿੰਦਾ ਜੀ ਛੇਤੀ ਤੋਂ ਛੇਤੀ ਆਪਾਂ ਹੱਲ ਕਰਵਾ ਦਾਂਗੇ ਤੇ ਸੜਕ ਦਾ।
ਠੀਕ ਹੈ ਜੀ। ਬਾਬੂ ਜੀ, ਕੀ ਕਹੋਗੇ, ਜਿਵੇਂ ਕਿ ਹੁਣ ਸੋਹੀ ਸਾਹਿਬ ਪਹੁੰਚੇ ਨੇ, ਮੌਕਾ ਦੇਖਿਆ ਗਲੀਆਂ ਦਾ, ਕਿ ਜਿਵੇਂ ਤੁਹਾਡੀ ਗਲੀ ਦੇ ਵਿੱਚ ਕਾਫੀ ਜ਼ਿਆਦਾ ਪਾਣੀ ਖੜ ਜਾਂਦਾ ਸੀਗਾ, ਹੁਣ ਵੀ ਖੜਾ ਪਿੱਛੇ ਆਪਾਂ ਗੱਲ ਕਰੀਏ, ਕੀ ਕਹੋਗੇ?
ਸਾਨੂੰ ਤਾਂ ਐਂ ਜੀ ਮੀਂਹ ਥੋੜਾ ਜਿਹਾ ਕੱਲ ਜਿਵੇਂ ਥੋੜਾ ਜਿਹਾ ਮੀਂਹ ਆਇਆ ਪਰਸੋਂ ਰਾਤ ਨੂੰ ਜੀ, ਬਹੁਤ ਵੱਡੀ ਸਮੱਸਿਆ, ਪਾਣੀ ਭਰ ਕੇ ਤੜਕੇ ਆ ਕੇ ਹੁਣ ਸਾਰ ਨੱਕਾ ਖੋਲ੍ਹਿਆ, ਪਾਣੀ ਕੱਢਿਆ ਜੀ।
ਜਿਵੇਂ ਕਿ ਮੰਤਰੀ ਸਾਹਿਬ ਨੇ ਆਪਣੇ ਜਿਵੇਂ ਆਏ ਨੇ ਹੁਣ ਆਪਣੇ ਪੀਏ ਸਾਹਿਬ, ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈਗਾ, ਕੀ ਹੁਣ ਕਹੋਗੇ ਉਹਨੂੰ?
ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ, ਸਾਡੇ ਆਉਂਦੇ ਵੀ ਕੰਮ ਸਾਡਾ ਸਹੀ ਹੋਵੇ।
ਕੀ ਲੱਗਦਾ, ਮਸਲਾ ਹੱਲ ਹੋ ਜੂਗਾ ਹੁਣ?
ਹਾਂ, ਹੋਊਗਾ ਜੀ।
ਹੋਊਗਾ ਜੀ।
ਵਿਸ਼ਵਾਸ ਹੈ ਜੀ।
ਠੀਕ ਹੈ ਜੀ।
ਹਾਂਜੀ।
ਜੇ ਹੁਣ ਇਹਨੂੰ ਕਹੀਏ ਆਪਾਂ 3 ਫੁੱਟ ਚੱਕ ਲਾਂਗੇ।
ਬਸ ਗੱਲ ਬਸ ਇੰਨਾ ਕੁ ਹੈ।
ਹੁਣ ਇਹਦਾ ਪਾਣੀ ਦਾ ਨਿਕਾਸ ਹੈ।
ਮਸਲੇ ਦਾ ਹੱਲ ਹੋ ਜੂ ਜੀ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ।
ਹਾਂ।
ਹੁਣ ਨਾਲੀ ਗਿਰੀ ਨੇ ਪਾਣੀ ਦੀ,
ਨਾਲੀ ਆ ਤੇ ਹੁਣ ਉੱਥੇ ਮਿੱਟੀ ਪੈ ਗਈ ਮੀਂਹ ਨਾਲ ਪਿੱਛੇ, ਉਹ ਸਾਰੇ ਘਰਾਂ ਦਾ ਪਾਣੀ ਪੈ ਗਿਆ।
ਆਹ ਘਰੇ ਜੀ, ਆਹ ਘਰੇ ਪਾਣੀ।
ਆਹ ਦੇਖਿਓ
ਪਾਣੀ ਨਿਕਲਣਾ ਹੈਗਾ।
ਨਿਕਲਦਾ ਨਹੀਂ ਸਰ।
ਹੁਣ ਇਹ ਸੋਚਦੇ ਨੇ ਵੀ ਆਪਾਂ ਪਾਣੀ ਸੜਕ ਨੂੰ ਲੈ ਜਾਈਏ, ਪਰ ਆਹ ਕਰਤਾ ਵਿਚਾਰੇ।
ਫੁੱਟ ਦਾ ਘਰੇ ਉੱਚੀ ਹੋ ਗਈ ਉਸੇ
ਇਹ ਨਹੀਂ।